ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਸੰਤ ਬਾਬਾ ਅਜੀਤ ਸਿੰਘ hansali ਵਾਲੇ ਮਹਾਂਪੁਰਸ਼, ਉਹਨਾਂ ਦੇ ਜੀਵਨ ਕਾਲ ਦੇ ਵਿੱਚ ਜਦੋਂ ਤੱਕ ਮਹਾਂਪੁਰਸ਼ ਸਰੀਰ ਦੇ ਵਿੱਚ ਰਹੇ ਤਾਂ ਬਾਪੂ ਸੇਵਾ ਸਿੰਘ ਜੀ ਨੇ ਦੱਸਿਆ ਕਿ ਦੋ ਬੰਦੇ ਮੈਂ ਆਪਣੇ ਅੱਖੀਂ ਦੇਖੇ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਨਾਲ ਮਜ਼ਾਕ ਮਸ਼ਕਰੀ ਕੀਤੀ, ਜਿਨ੍ਹਾਂ ਨੇ ਬਾਬਾ ਜੀ ਨੂੰ ਆਮ ਆਦਮੀ ਸਮਝਿਆ ਵੀ ਆਮ ਹੀ ਨੇ, ਆਮ ਇਨਸਾਨ ਨੇ, ਕਿਉਂਕਿ ਉਹਨਾਂ ਨੇ ਇਸ ਸੋਚ ਨੂੰ ਆਪਣੇ ਨੂੰ ਪ੍ਰਫੁੱਲਤ ਹੀ ਨਹੀਂ ਕੀਤਾ ਵੀ ਇਹ ਸੰਤ ਨੇ, ਸਾਧੂ ਨੇ ਜਾਂ ਮਹਾਂਪੁਰਸ਼ ਨੇ। ਬਾਬਾ ਸੇਵਾ ਸਿੰਘ ਜੀ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਗਿਆਰਾਂ ਸਾਲ ਇਸ਼ਨਾਨ ਦੀ ਸੇਵਾ, ਸੱਤ ਸਾਲ ਗੜਵਈ ਦੀ ਤੇ ਆਖਰੀ ਸਮੇਂ ਤੱਕ ਮਹਾਂਪੁਰਸ਼ਾਂ ਦੇ ਨਾਲ ਬਾਪੂ ਜੀ ਸੰਗਤ ਕਰਦੇ ਰਹੇ। ਉਹਨਾਂ ਨੇ ਜੋ ਦੱਸਿਆ ਉਹ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਕਸਦ ਇਹੋ ਹੈ ਕਿ ਜੇ ਤੁਸੀਂ ਵੀ ਕਿਸੇ ਸਾਧੂ ਸੰਤ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹੋ ਤਾਂ ਹਮੇਸ਼ਾ ਬੋਲਣ ਲੱਗਿਆਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਵੀ ਗੱਲ ਕਿਵੇਂ ਤੇ ਕੀ ਕਰਨੀ ਹੈ, ਕਿਉਂਕਿ ਬੰਦਗੀ ਵਾਲੀਆਂ ਰੂਹਾਂ ਦੇ ਜ਼ਬਾਨ ਚੋਂ, ਮੂੰਹ ਚੋਂ, ਰਸਨਾ ਤੋਂ ਕੋਈ ਵੀ ਬਚਨ ਅਚਨਚੇਤ ਹੋ ਜਾਵੇ ਤਾਂ ਕਈ ਵਾਰੀ ਗੱਲ ਛੋਟੀ ਜਿਹੀ ਹੁੰਦੀ ਹੈ ਤੇ ਸਾਰੀ ਜ਼ਿੰਦਗੀ ਦਾ ਇਨਸਾਨ ਨੂੰ ਦੁੱਖ ਭੋਗਣਾ ਪੈ ਜਾਂਦਾ ਹੈ। ਬਾਪੂ ਜੀ ਨੇ ਦੱਸਿਆ ਵੀ ਇੱਕ ਭਾਈ ਸੀਗਾ, ਉਹ ਬਾਬਾ ਜੀ ਕੋਲੇ ਆਉਂਦਾ ਸੀਗਾ। ਉਹਨੇ ਇੱਕ ਦੋ ਵਾਰੀ ਸੰਗਤ ਨੂੰ ਵੀ ਲੈ ਕੇ ਆਇਆ ਬਾਬਾ ਜੀ ਕੋਲੇ ਦਰਸ਼ਨ ਕਰਾਉਣ ਦੇ ਲਈ ਮਹਾਂਪੁਰਸ਼ਾਂ ਦੀ, ਤੇ ਮਹਾਂਪੁਰਸ਼ਾਂ ਨੇ ਉਹਨੂੰ ਵਡਿਆਈ ਦੇ ਦਿੱਤੀ ਵੀ ਭਾਈ ਇਹ ਤਾਂ ਤੂੰ ਬੜਾ ਪੁੰਨ ਦਾ ਕੰਮ ਕੀਤਾ, ਬਹੁਤ ਵਧੀਆ ਕੀਤਾ। ਤੇ ਕਈ ਵਾਰੀ ਕੀ ਹੁੰਦਾ, ਵਡਿਆਈ ਵੀ ਕਿਸੇ ਨੂੰ ਹੀ ਹਜਮ ਆਉਂਦੀ ਹੈ। ਤਾਂ ਉਹਨੇ ਕੀ ਕੀਤਾ, ਜੋ ਮੈਨੂੰ ਬਾਪੂ ਸੇਵਾ ਸਿੰਘ ਜੀ ਨੇ ਦੱਸਿਆ ਵੀ ਇੱਕ ਦਿਨ ਆ ਕੇ ਨਾ ਬਾਬਾ ਜੀ ਬੈਠੇ, ਉਹਨੇ ਧੱਕੇ ਨਾਲ ਬਾਬਾ ਜੀ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਤਾਂ ਬਾਬਾ ਜੀ ਕਹਿੰਦੇ, ਭਾਈ ਇਹ ਗੱਲ ਤੇਰੇ ਲਈ ਕੋਈ ਬਹੁਤੀ ਚੰਗੀ ਨਹੀਂ।
ਜਦੋਂ ਵੀ ਮਿਲਣਾ ਹੋਵੇ ਤਾਂ ਬੜੇ ਧਿਆਨ ਨਾਲ ਆਇਆ ਕਰ। ਕਈ ਵਾਰੀ ਅਸੀਂ ਧਿਆਨ 'ਚ ਬੈਠੇ ਹੁੰਦੇ ਹਾਂ। ਤਾਂ ਇੱਕ ਵਾਰੀ ਫਿਰ ਮਹਾਂਪੁਰਸ਼ ਗੰਡੂਆ ਸਾਹਿਬ ਜਾ ਰਹੇ ਸੀ ਮਹਾਂਪੁਰਸ਼ਾਂ ਦੇ ਕੋਲ। ਰਸਤੇ ਦੇ ਵਿੱਚ ਉਹ ਜੋ ਵੀਰ ਸੀ, ਵਿਅਕਤੀ ਸੀ, ਮਿਲ ਗਿਆ। ਕਹਿੰਦਾ, ਬਾਬਾ ਜੀ ਪਹਿਲਾਂ ਮੇਰੇ ਘਰ ਚੱਲੋ। ਬਾਬਾ ਜੀ ਕਹਿੰਦੇ, ਭਾਈ ਜਦੋਂ ਸਮਾਂ ਆਏਗਾ ਨਾ ਤੇਰੇ ਘਰ ਜ਼ਰੂਰ ਆਵਾਂਗੇ, ਪਰ ਹੁਣ ਅਸੀਂ ਗੰਡੂਆ ਸਾਹਿਬ ਜਾਣਾ। ਉਹ ਬੰਦਾ ਗੱਡੀ ਦੇ ਅੱਗੇ ਲਿਟ ਗਿਆ ਵੀ ਮੇਰੇ ਉੱਪਰ ਦੀ ਗੱਡੀ ਚੜ੍ਹਾ ਦਿਓ ਜੇ ਤੁਸੀਂ ਮੇਰੇ ਘਰ ਨਹੀਂ ਜਾਣਾ। ਬਾਬਾ ਜੀ ਕਹਿੰਦੇ, ਭਾਈ ਜਿੱਦ ਨਹੀਂ ਕਰੀਦੀ ਹੁੰਦੀ, ਗੱਲ ਨੂੰ ਸਮਝੀਦਾ ਹੁੰਦਾ, ਜਦੋਂ ਸਮਾਂ ਹੋਇਆ ਅਸੀਂ ਜ਼ਰੂਰ ਤੇਰੇ ਘਰ ਆਵਾਂਗੇ। ਤਾਂ ਫਿਰ ਬਾਬਾ ਜੀ ਕਹਿੰਦੇ ਵੀ ਤੂੰ ਸਾਡੇ ਨਾਲ ਪਹਿਲਾਂ ਗੰਡੂਆ ਸਾਹਿਬ ਚੱਲ। ਉਹ ਮੰਨ ਗਿਆ, ਬਾਬਾ ਜੀ ਉਸ ਨੂੰ ਗੰਡੂਆ ਸਾਹਿਬ ਲੈ ਗਏ। ਉਸ ਤੋਂ ਪਹਿਲਾਂ ਉਹਨੇ ਕੀ ਕੀਤਾ ਸੀਗਾ, ਇੱਕ ਦਿਨ ਬਾਬਾ ਜੀ ਬੈਠੇ ਸੀ, ਬਾਬਾ ਜੀ ਦੇ ਮੂੰਹ ਦੇ ਵਿੱਚ ਇੱਕ ਲੱਡੂ ਪਾਤਾ। ਹਜੇ ਬਾਬਾ ਜੀ ਇੱਕ ਲੱਡੂ ਖਾ ਹੀ ਰਹੇ ਸੀ, ਉਹਨੇ ਦੂਸਰਾ ਨਾਲ ਦੀ ਨਾਲ ਪਾ ਦਿੱਤਾ। ਬਾਬਾ ਜੀ ਕੁਛ ਨਹੀਂ ਬੋਲੇ, ਸ਼ਾਂਤ ਰਹੇ। ਸਮਾਂ ਬੀਤ ਗਿਆ ਤੇ ਬਾਬਾ ਜੀ ਨੇ ਜਦੋਂ ਉਹਨੂੰ ਗੰਡੂਆ ਸਾਹਿਬ ਲੈ ਗਏ, ਉਹਦੇ ਨਾਲ ਵਾਅਦਾ ਕੀਤਾ ਵੀ ਭਾਈ ਤੂੰ ਇਸ ਤਰ੍ਹਾਂ ਕਰੀਂ, ਥੋੜ੍ਹੇ ਦਿਨ ਦੀਵਾਲੀ 'ਚ ਰਹਿੰਦੇ ਨੇ, ਤੂੰ ਸਾਨੂੰ ਦੀਵਾਲੀ ਨੂੰ ਲੈ ਜੀਂ। ਉਹ ਕਹਿੰਦਾ ਵੀ ਤੁਸੀਂ ਮੇਰੇ ਘਰ ਰਹਿਣਾ ਸਾਰੀ ਰਾਤ, ਮੈਂ ਲੈ ਕੇ ਜਾਊਂਗਾ ਤੁਹਾਨੂੰ। ਬਾਬਾ ਜੀ ਕਹਿੰਦੇ ਭਾਈ ਕੋਈ ਨਹੀਂ, ਫਿਰ ਤੂੰ ਆ ਜੀਂ। ਤਾਂ ਸਮਾਂ ਬੀਤ ਗਿਆ, ਦੀਵਾਲੀ ਦਾ ਦਿਨ ਆ ਗਿਆ, ਪਰ ਦੀਵਾਲੀ ਨੂੰ ਉਹ ਬੰਦਾ ਬਾਬਾ ਜੀ ਨੂੰ ਲੈਣ ਨਾ ਆਇਆ। ਉਹਦਾ ਕੀ ਕਾਰਨ ਬਣਿਆ? ਅਗਲੇ ਦਿਨ ਉਹ ਬੰਦਾ ਬਾਬਾ ਜੀ ਕੋਲ ਆਪਣੇ ਤਿੰਨ ਚਾਰ ਸਾਥੀਆਂ ਦੇ ਨਾਲ ਆ ਗਿਆ। ਅੱਖਾਂ ਦੇ ਓਸ ਦੇ ਪੱਟੀਆਂ ਬੰਨ੍ਹੀਆਂ ਹੋਈਆਂ ਤੇ ਬਾਬਾ ਜੀ ਸੇਵਾ ਸਿੰਘ ਨੂੰ ਕਹਿੰਦੇ, ਭਾਈ ਉਹ ਆਪਾਂ ਨੂੰ ਦੀਵਾਲੀ ਨੂੰ ਭਾਈ ਉਹਨੇ ਲੈਣ ਆਉਣਾ ਸੀ, ਉਹਨੂੰ ਪੁੱਛ ਭਾਈ ਉਹ ਲੈਣੇ ਨਹੀਂ ਆਇਆ। ਉਹ ਬੰਦਾ ਤਾਂ ਬਾਹਰ ਹੀ ਬੈਠਾ ਸੀਗਾ ਬਾਬਾ ਜੀ ਨੂੰ ਮਿਲਣ ਦੇ ਲਈ। ਤਾਂ ਜਦੋਂ ਬਾਪੂ ਸੇਵਾ ਸਿੰਘ ਜੀ ਉਹਨੂੰ ਮਿਲਣ ਦੇ ਲਈ ਗਏ ਤਾਂ ਬਾਪੂ ਜੀ ਕਹਿੰਦੇ ਮੈਂ ਉਹਨੂੰ ਪਛਾਣਿਆ ਨਹੀਂ, ਉਹਦੇ ਅੱਖਾਂ ਦੇ ਪੱਟੀਆਂ ਬੰਨ੍ਹੀਆਂ ਹੋਈਆਂ। ਤਾਂ ਮੈਂ ਉਸ ਨੂੰ ਜਾ ਕੇ ਪੁੱਛਿਆ ਵੀ ਭਾਈ ਬਾਬਾ ਜੀ ਕਹਿੰਦੇ ਵੀ ਤੂੰ ਆਇਆ ਨਹੀਂ ਲੈਣ। ਤਾਂ ਉਹਨੇ ਫਿਰ ਰੋ ਕੇ ਕਿਹਾ ਵੀ ਕਹਿੰਦਾ ਓਏ ਇਹ ਸਾਧੂ ਨਾਲੇ ਮਹਾਂਪੁਰਸ਼ਾਂ ਦੇ ਨਾਲ ਕੋਈ ਪੰਗਾ ਨਾ ਲੈ ਲਿਓ, ਕੋਈ ਮਸ਼ਕਰੀ ਨਾ ਕਰ ਦਿਓ, ਕੋਈ ਮਜ਼ਾਕ ਨਾ ਕਰਿਓ, ਬਦਮਾ ਇਹਨਾਂ ਨੂੰ ਆਮ ਇਨਸਾਨ ਨਾ ਕੋਈ ਸਮਝ ਬੈਠਿਓ, ਇਹ ਪ੍ਰਮਾਤਮਾ ਦਾ ਰੂਪ ਨੇ। ਕਹਿੰਦਾ ਬਾਬਾ ਜੀ ਮੈਂ ਕਿਵੇਂ ਲੈਣ ਆਉਂਦਾ? ਉਹਦੀਆਂ ਦੋਵੇਂ ਅੱਖਾਂ ਦੀ ਰੋਸ਼ਨੀ ਉਹ ਚਲੀ ਗਈ, ਅੱਖਾਂ ਦਾ ਆਪਰੇਸ਼ਨ ਕਰਾ ਕੇ ਆਇਆ ਸੀਗਾ, ਅੱਖਾਂ ਇੰਨੀਆਂ ਇੰਨੀਆਂ ਉਹਦੀਆਂ ਸੁੱਜੀਆਂ ਹੋਈਆਂ ਸੀ। ਫਿਰ ਬਾਬਾ ਜੀ ਕਹਿੰਦੇ ਭਾਈ ਤੂੰ ਲੈਣ ਨਹੀਂ ਆਇਆ, ਅਸੀਂ ਤਾਂ ਤੈਨੂੰ ਉਡੀਕਦੇ ਸੀ। ਫਿਰ ਬਾਬਾ ਜੀ ਨੇ ਕਿਹਾ ਵੀ ਭਾਈ ਐਵੇਂ ਕਿਸੇ ਨਾਲ ਧੱਕਾ ਨਹੀਂ ਕਰੀਦਾ ਹੁੰਦਾ, ਤੂੰ ਤਾਂ ਸਾਡੇ ਨਾਲ ਪਸ਼ੂਆਂ ਤੋਂ ਵੀ ਅੱਗੇ ਕੀਤਾ, ਇੱਕ ਲੱਡੂ ਹਜੇ ਅਸੀਂ ਖਾਧਾ ਨਹੀਂ ਸੀ, ਤੂੰ ਦੂਸਰਾ ਵੀ ਸਾਡੇ ਮੂੰਹ 'ਚ ਧੱਕੇ ਨਾਲ ਪਾ ਦਿੱਤਾ। ਵੀ ਵਡਿਆਈ ਠੀਕ ਆ ਅਸੀਂ ਤੈਨੂੰ ਦਿੱਤੀ ਆ, ਪਰ ਇਹ ਵਡਿਆਈ ਦਾ ਕਦੇ ਹੰਕਾਰ ਨਹੀਂ ਕਰਨਾ ਚਾਹੀਦਾ। ਇੱਕ ਤਾਂ ਇਹ ਸੀ। ਫਿਰ ਉਸਨੇ ਬਾਬਾ ਜੀ ਤੋਂ ਮਾਫੀ ਮੰਗੀ, ਮਿੰਨਤਾਂ ਕੀਤੀਆਂ ਮਹਾਂਪੁਰਸ਼ਾਂ ਦੀਆਂ। ਮਹਾਂਪੁਰਸ਼ਾਂ ਦਾ ਸੁਭਾਅ ਹਮੇਸ਼ਾ ਹੀ ਦਿਆਲੂ ਕਿਰਪਾਲੂ ਹੁੰਦਾ ਹੈ। ਉਹਨਾਂ ਨੇ ਚਲੋ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਉਸ ਦਾ ਵੀ ਭਲਾ ਮੰਗਿਆ। ਇੱਕ ਵਾਰੀ ਬਾਪੂ ਸੇਵਾ ਸਿੰਘ ਜੀ ਕਹਿੰਦੇ ਕਿ ਮਹਾਰਾਜ ਮੈਂ ਅੰਮ੍ਰਿਤ ਛਕਣਾ ਹੈ, ਤਾਂ ਹੁਣ ਦੀਵਾਨ ਲੱਗਣੇ ਨੇ ਰਾੜੇ ਵਾਲੇ ਮਹਾਂਪੁਰਸ਼ਾਂ ਦੇ, ਵੀ ਮੈਂ ਅੰਮ੍ਰਿਤ ਛਕ ਲਾਂ। ਬਾਬਾ ਜੀ ਨੇ ਸਹਿਜੇ ਕਿਹਾ ਵੀ ਭਾਈ ਤੂੰ ਸਾਡੀ ਸੇਵਾ ਦਾ ਕਰਦਾ, ਇਸ਼ਨਾਨ ਕਰਾਉਣਾ, ਛੱਡ ਅੰਮ੍ਰਿਤ 'ਚ ਕੀ ਰੱਖਿਆ। ਕਿਉਂਕਿ ਬਾਬਾ ਜੀ ਕੋਈ ਹੋਰ ਲਹਿਜੇ ਵਿੱਚ ਕੋਈ ਗੱਲ ਸਮਝਾਉਣੀ ਚਾਹੁੰਦੇ ਸੀ ਬਾਪੂ ਸੇਵਾ ਸਿੰਘ ਨੂੰ। ਕਹਿੰਦੇ ਫਿਰ ਤੂੰ ਭਾਈ ਜੇ ਅੰਮ੍ਰਿਤ ਛਕਣਾ ਨਾ, ਐਂ ਕਰ ਭਾਈ ਬਖਸ਼ੀਸ਼ ਸਿੰਘ ਕੋਲ ਜਾ ਕੇ ਪਹਿਲਾਂ ਪੁੱਛ ਕੇ ਆ। ਬਾਪੂ ਸੇਵਾ ਜੀ ਸਿੰਘ ਜੀ ਕਹਿੰਦੇ ਵੀ ਮੈਂ ਬੜਾ ਹੈਰਾਨ ਹੋਇਆ ਵੀ ਸੇਵਾ ਤਾਂ ਮੈਂ ਬਾਪੂ ਜੀ ਤੁਹਾਡੀ ਕਰਦਾਗਾ, ਪੁੱਛਣ ਮੈਂ ਬਖਸ਼ੀਸ਼ ਸਿੰਘ ਕੋਲ ਜਾਣਾ। ਉਹ ਕਹਿੰਦੇ ਵੀ ਮੈਂ ਫਿਰ ਬਖਸ਼ੀਸ਼ ਸਿੰਘ ਕੋਲ ਚਲਾ ਗਿਆ ਉਹਦੇ ਘਰ, ਉਹ ਮੇਰਾ ਚਾਚਾ ਲੱਗਦਾ ਸੀਗਾ। ਬਾਪੂ ਜੀ ਕਹਿੰਦੇ ਮੈਂ ਆਵਾਜ਼ ਮਾਰੀ, ਚਾਚਾ ਜੀ ਵੀ ਇਸ ਤਰ੍ਹਾਂ ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਅੰਮ੍ਰਿਤ ਛਕਣ ਨੂੰ, ਵੀ ਤੁਸੀਂ ਦੱਸੋ ਮੈਂ ਅੰਮ੍ਰਿਤ ਛਕ ਲਾਂ ਜਾਂ ਨਾ ਛਕਾਂ। ਉਹ ਕਹਿੰਦਾ ਬਖਸ਼ੀਸ਼ ਸਿੰਘ ਘਰੇ ਪਿਆ ਸੀ, ਉਹ ਕਹਿੰਦਾ ਮੇਰੇ ਪਾਪੀ ਨਾਲ ਕਿਉਂ ਤੂੰ ਹੋਰ ਮੇਰੇ ਪਾਪ ਵਧਾਉਣਾ ਗਾ, ਮੈਂ ਤਾਂ ਪਹਿਲਾਂ ਹੀ ਪਾਪਾਂ ਦਾ ਮਾਰਿਆ, ਜਿਵੇਂ ਮਹਾਂਪੁਰਸ਼ ਕਹਿੰਦੇ ਨੇ ਤੂੰ ਅੰਮ੍ਰਿਤ ਛਕ ਲਾ। ਉਹਨੇ ਫਿਰ ਦੱਸੀ ਘਟਨਾ ਜੋ ਉਹਦੇ ਨਾਲ ਹੋਈ। ਉਹ ਕਹਿੰਦਾ ਵੀ ਠੰਡ ਦੇ ਦਿਨ ਸੀਗੇ, ਮਹਾਂਪੁਰਸ਼ ਸਾਡੇ ਘਰ ਆਏ, ਮੈਂ ਰਜਾਈ ਦੇ ਵਿੱਚ ਪਿਆ ਸੀ ਬਿਸਤਰੇ ਤੇ, ਠੰਡ ਦਾ ਟਾਈਮ ਸੀ। ਕਹਿੰਦਾ ਮੇਰੀ ਹਿੰਮਤ ਨਾ ਪਵੇ ਵੀ ਮੈਂ ਨਮਸਕਾਰ ਚੰਗੀ ਤਰ੍ਹਾਂ ਬਾਬਾ ਜੀ ਨੂੰ ਕਰਾਂ, ਮਿਲਾਂ। ਤੇ ਮੈਂ ਰਜਾਈ 'ਚ ਬੈਠੇ ਬੈਠੇ ਨਹੀਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਹੁਣ ਇੰਨੀ ਠੰਡ ਆ, ਬਾਹਰ ਨਿਕਲਣ ਨੂੰ ਕਿੰਨਾ ਔਖਾ ਲੱਗਦਾ ਬਾਹਰ, ਵੀ ਜੇ ਕਿਤੇ ਰੱਬ ਕਿਰਪਾ ਕਰਦੇ ਜਿਹੜਾ ਬਾਥਰੂਮ ਆ ਬਾਹਰ ਕਰਨ ਜਾਂਦੇ ਹਾਂ ਨਿਕਲ ਕੇ ਰਜਾਈ ਚੋਂ, ਕੋਈ ਐਵੇਂ ਦਾ ਸਿਸਟਮ ਬਣ ਜਾਵੇ ਵੀ ਇੱਥੇ ਹੀ ਹੋ ਜਾ ਕਰੇ, ਬਾਹਰ ਚਲੇ ਜਾਵੇ। ਫਿਰ ਬਾਪੂ ਜੀ ਨੇ, ਸੇਵਾ ਸਿੰਘ ਜੀ ਨੇ ਦੱਸਿਆ ਵੀ ਮਹਾਂਪੁਰਸ਼ਾਂ ਨੇ ਬਚਨ ਕਰੇ ਤੇ ਭਾਈ ਕੀ ਪਤਾ ਗੁਰੂ ਸਾਹਿਬ ਇਹ ਵੀ ਕਿਰਪਾ ਕਰ ਦੇਣ। ਉਹ ਬਚਨ ਦੇਖੋ ਫਿਰ ਕਿਵੇਂ ਬਾਬਾ ਜੀ ਦੇ ਸੱਚ ਹੋਏ। ਜਦੋਂ ਜਦੋਂ ਸਮਾਂ ਬੀਤਦਾ ਗਿਆ, ਕਹਿੰਦੇ ਉਹ ਇਨਸਾਨ, ਬਾਪੂ ਜੀ ਦੱਸਦੇ ਨੇ ਮੈਨੂੰ ਆਪ ਖੁਦ ਬਾਪੂ ਸੇਵਾ ਸਿੰਘ ਜੀ, ਕਹਿੰਦੇ ਵੀ ਤਕਰੀਬਨ ਸੋਲਾਂ ਸਾਲ ਤੱਕ ਉਹਦੇ ਬਾਥਰੂਮ ਵਾਲੀ ਨਾਲੀ ਲੱਗੀ ਰਹੀ। ਉਹ ਮੰਜੇ ਤੇ ਰਿਹਾ, ਪਾਈਪ ਲੱਗੀ ਸੀ ਬਾਥਰੂਮ ਵਾਲੀ, ਉੱਥੇ ਹੀ ਪਿਆ ਰਹਿੰਦਾ ਸੀ। ਉਹੀ ਘਰ ਦੇ ਬਾਥਰੂਮ ਚੱਕ ਕੇ ਉਹਦਾ ਬਾਹਰ ਸੁੱਟ ਆਉਂਦੇ ਸੀ। ਸੋ ਸੰਗਤ ਜੀ, ਮਹਾਂਪੁਰਸ਼ਾਂ ਦੇ ਨਾਲ ਜਿਹੜੀਆਂ ਰੰਗੀਆਂ ਰੂਹਾਂ ਹੋਣ ਨਾ, ਕਦੇ ਵੀ ਮਜ਼ਾਕ ਜਾਂ ਮਸ਼ਕਰੀ ਨਹੀਂ ਕਰੀਦੀ। ਬਾਬਾ ਜੀ ਨੇ ਤਾਂ ਫੇਰ ਵੀ ਉਹਨਾਂ ਦਾ ਭਲਾ ਕੀਤਾ, ਪਰ ਇਹ ਦੋ ਘਟਨਾਵਾਂ ਸੀਗੀਆਂ ਜੋ ਆਪ ਜੀ ਨੂੰ ਦੱਸਣੀਆਂ ਸੀ, ਜੋ ਬਾਪੂ ਸੇਵਾ ਸਿੰਘ ਜੀ ਨੇ ਮੈਨੂੰ ਦੱਸਿਆ। ਪੋਡਕਾਸਟ ਪਿੱਛੇ ਜੇ ਇੱਕ ਬਾਪੂ ਜੀ ਦੀ ਪੋਡਕਾਸਟ ਵੀ ਕੀਤੀ ਸੀ, ਉਹਦੇ ਵਿੱਚ ਵੀ ਪਾਈ ਸੀ ਵੀਡੀਓ ਇਹ। ਕਈ ਕਹਿੰਦੇ ਵੀ ਬਾਪੂ ਜੀ ਦੀ ਆਵਾਜ਼ ਕਹਿੰਦੇ ਵੀ ਕਲੀਅਰ ਨਹੀਂ ਆਈ। ਫਿਰ ਮੈਂ ਬਾਪੂ ਜੀ ਨੂੰ ਪੁੱਛਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਦੁਬਾਰਾ ਬੋਲ ਕੇ ਦੱਸ ਦੇ, ਸੰਗਤ ਨੂੰ ਗੱਲ ਸਮਝ ਆਉਣੀ ਚਾਹੀਦੀ ਆ। ਤੇ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ ਤੇ ਕੋਸ਼ਿਸ਼ ਕਰੋ ਗੁਰਬਾਣੀ ਦੇ ਨਾਲ ਆਪਾਂ ਜੁੜਨਾ, ਗੁਰਬਾਣੀ ਦਾ ਗਿਆਨ ਲੈਣਾ, ਕਿਉਂਕਿ ਗੁਰਬਾਣੀ ਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ। ਗੁਰਬਾਣੀ ਸਾਨੂੰ ਸਭ ਕੁਝ ਸਮਝਾਉਂਦੀ ਆ ਵੀ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਦਾ ਸਤਿਕਾਰ ਕਿਵੇਂ ਕਰਨਾ, ਕਿਵੇਂ ਗੁਰੂਆਂ ਪੀਰਾਂ ਨੂੰ ਆਪਾਂ ਨੇ ਬਾਣੀ ਪੜ੍ਹ ਕੇ ਉਹਨਾਂ ਅੱਗੇ ਆਪਣੇ ਆਪ ਨੂੰ ਅਰਪਣ ਕਰਨਾ। ਸੋ ਸੰਗਤ ਜੀ, ਸੇਵਾ ਤੇ ਸਿਮਰਨ ਦੇ ਨਾਲ ਜੁੜਨਾ ਕਰੋ। ਸਤਿਗੁਰੂ ਸਭ ਤੇ ਮਿਹਰ ਕਰਨ, ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ, ਅਸੀਸਾਂ ਦੇਣੀਆਂ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।